ਪੰਜਾਬ ਸਰਕਾਰ ਵੱਲੋਂ ਲੋਕਾਂ ਨੂੰ ਵਧੀਆ ਸਿਹਤ ਸਹੂਲਤਾਂ ਦੇਣ ਦੇ ਦਾਅਵਿਆਂ ਦੀ ਫੂਕ ਉਸ ਸਮੇਂ ਨਿਕਲੀ ਦੇਖੀ ਗਈ ਜਦੋਂ ਸਰਕਾਰੀ ਹਸਪਤਾਲ ਨਾਦਾ ਵਿਖੇ ਲਾਈਨ ਵਿੱਚ ਖੜੀਆਂ ਇਹ ਮਹਿਲਾਵਾਂ ਘੰਟਿਆਂ ਵੱਧੀ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੀਆਂ ਸਨ ਕਿਉਂਕਿ ਪੰਜਾਬ ਸਰਕਾਰ ਦੇ ਦਾਅਵੇ ਦੇ ਉਲਟ ਡਾਕਟਰਾਂ ਦੀ ਕਮੀ ਕਰਕੇ ਰੋਜ਼ਾਨਾ ਇੱਥੇ ਸੈਂਕੜੇ ਮਰੀਜ਼ ਕਈ ਕਈ ਘੰਟੇ ਲਾਈਨ ਵਿੱਚ ਖੜੇ ਨਜ਼ਰ ਆਉਂਦੇ ਹਨ ਸੇਬਲਾ ਹਸਪਤਾਲ ਨਾਬਾ ਵਿਖੇ ਗਾਇਨੀ ਵਿਭਾਗ ਵਿੱਚ ਦੋ ਸਰਕਾਰੀ ਡਾਕਟਰਾਂ ਦੇ ਪਦ ਹਨ ਪਰੰਤੂ ਇੱਥੇ ਫਿਲਹਾਲ ਸਿਰਫ ਇੱਕ ਡਾਕਟਰ ਹੀ ਮਹਿਲਾਵਾਂ ਦਾ ਚੈੱਕਅਪ ਕਰ ਰਿਹਾ ਹੈ ਜਦਕਿ ਦੂਸਰੀ ਡਾਕਟਰ ਮੈਡੀਕਲ ਸੁੱਟੀ ਤੇ ਚੱਲ ਰਹੇ ਹਨ ਜਿਸ ਕਰਕੇ ਇੱਕ ਡਾਕਟਰ ਵੱਲੋਂ ਰੋਜ਼ਾਨਾ 100 ਤੋਂ ਜ਼ਿਆਦਾ ਮਰੀਜ਼ਾਂ ਦੀ ਓਪੀਡੀ ਲੈਣੀ ਪੈ ਰਹੀ ਹੈ ਇਸ ਤੋਂ ਇਲਾਵਾ ਆਪਰੇਸ਼ਨ ਦੇ ਸਮੇਂ ਇਹ ਮਰੀਜ਼ ਹੋਰ ਜ਼ਿਆਦਾ ਪਰੇਸ਼ਾਨ ਹੋ ਰਹੇ ਹਨ ਕਿਉਂਕਿ ਆਪਰੇਸ਼ਨ ਵੀ ਉਸੇ ਡਾਕਟਰ ਵੱਲੋਂ ਕੀਤਾ ਜਾਂਦਾ ਹੈ ਇਸ ਸਮੱਸਿਆ ਤੋਂ ਬਾਅਦ ਮਰੀਜ਼ਾਂ ਦੀਆਂ ਸਮੱਸਿਆਵਾਂ ਦਾ ਅੰਤ ਨਹੀਂ ਹੁੰਦਾ ਕਿਉਂਕਿ ਜ਼ਿਆਦਾਤਰ ਮਹਿਲਾਵਾਂ ਮਰੀਜ਼ਾਂ ਨੂੰ ਅਲਟਰਾਸਾਉਂਡ ਦੀ ਬਹੁਤ ਜ਼ਰੂਰਤ ਹੁੰਦੀ ਹੈ। ਪ੍ਰੰਤੂ ਨਾ ਬਹ ਹਸਾਲ ਵਿਖੇ ਸਿਰਫ ਇੱਕ ਹੀ ਬਲੈਕ ਐਂਡ ਵਾਈਟ ਅਲਟਰਾਸਾਉਂਡ ਦੀ ਮਸ਼ੀਨ ਲਗਾਈ ਗਈ ਹੈ ਜਿਸ ਲਈ ਇੱਕ ਹੀ ਡਾਕਟਰ ਹੈ। ਮਰੀਜ਼ ਜ਼ਿਆਦਾ ਹੋਣ ਕਰਕੇ ਹਸਪਤਾਲ ਦੇ ਸਟਾਫ ਵੱਲੋਂ ਮਰੀਜ਼ਾਂ ਨੂੰ ਇੱਕ ਇੱਕ ਮਹੀਨੇ ਤੱਕ ਦਾ ਇੰਤਜ਼ਾਰ ਕਰਨ ਦੀਆਂ ਤਾਰੀਖਾਂ ਦਿੱਤੀਆਂ ਜਾ ਰਹੀਆਂ ਹਨ। ਫਿਰ ਕਿਵੇਂ ਮਹਿਲਾ ਮਰੀਜ਼ ਕਿਸ ਤਰ੍ਹਾਂ ਆਪਣੇ ਇਲਾਜ ਕਰਵਾ ਸਕਦੇ ਹਨ ਮਜਬੂਰੀ ਵਸ ਉਹਨਾਂ ਨੂੰ ਪ੍ਰਾਈਵੇਟ ਕਲੀਨਿਕ ਤੋਂ ਅਲਟਰਾਸਾਉਂਡ ਕਰਵਾਉਣਾ ਪੈ ਰਿਹਾ ਹੈ ਜਿਸ ਕਰਕੇ ਗਰੀਬ ਅਤੇ ਲੋੜਵੰਦ ਲੋਕ 200 ਦੀ ਬਜਾਏ 700 ਰੁਪਏ ਬਲੈਕ ਐਂਡ ਵਾਈਟ ਅਲਟਰਾਸਾਉਂਡ ਦਾ ਦੇ ਰਹੇ ਹਨ ਅਤੇ ਆਪਣੀ ਲੁੱਟ ਕਰਵਾ ਰਹੇ ਹਨ ਇਸ ਤੋਂ ਇਲਾਵਾ ਸਿਵਲ ਹਸਲ ਨਾਵਾ ਵਿਖੇ ਕੋਈ ਵੀ ਕਲਰ ਅਲਟਰਾਸਾਉਂਡ ਨਹੀਂ ਹੈ ਜਿਸ ਕਰਕੇ ਮੇਜਾਂ ਨੂੰ 1900 ਰੁਪਏ ਆ ਪ੍ਰਾਈਵੇਟ ਕਲੀਨਿਕਾਂ ਨੂੰ ਦੇ ਕੇ ਅਲਟਰਾਸਾਉਂਡ ਕਰਵਾਉਣਾ ਪੈ ਰਿਹਾ ਹੈ ਜੋ ਗਰੀਬ ਵਿਅਕਤੀ ਲਈ ਵੱਡੀ ਮੁਸ਼ਕਲ ਦਾ ਕਾਰਨ ਹੈ ਇਹ ਸਮੱਸਿਆਵਾਂ ਦੇ ਹੱਲ ਲਈ ਸਰਕਾਰ ਵੱਲੋਂ ਇੱਕ ਪ੍ਰਾਈਵੇਟ ਗੀਤੂ ਅਲਟਰਾਸਾਉਂਡ ਕਲੀਨਿਕ ਨੂੰ ਵੀ ਨਿਰਧਾਰਤ ਕੀਤਾ ਗਿਆ ਹੈ ਜਿੱਥੇ ਸਰਕਾਰੀ ਹਸਪਤਾਲ ਨਾ ਬਿਖੇ 200 ਰੁਪਏ ਦੀ ਪਰਤੀ ਕਟਾ ਕੇ ਪ੍ਰਾਈਵੇਟ ਅਲਟਰਾਸਾਉਂਡ ਵੀ ਬਿਨਾ ਕੋਈ ਵਾਧੂ ਪੈਸਾ ਦਿੱਤੇ ਕਰਵਾ ਸਕਦੇ ਹਨ ਤਾਂ ਤੋਂ ਇਸ ਗੱਲ ਬਾਰੇ ਨਾ ਤਾਂ ਹਸਪਤਾਲ ਪ੍ਰਸ਼ਾਸਨ ਅਤੇ ਨਾ ਹੀ ਕਿਸੇ ਡਾਕਟਰ ਵੱਲੋਂ ਮਰੀਜ਼ਾਂ ਨੂੰ ਦੱਸਿਆ ਗਿਆ ਹੈ ਜਿਸ ਕਰਕੇ ਮਰੀਜ਼ ਉਸੇ ਡਾਕਟਰ ਕੋਲੋਂ 500 ਰੁਪਏ ਵੱਧ ਦੇ ਕੇ ਅਲਟਰਾਸਾਉਂਡ ਕਰਵਾਉਣ ਲਈ ਮਜਬੂਰ ਹਨ ਮਰੀਜ਼ਾਂ ਲਈ ਕੋਹਰ ਮੁਸੀਬਤ ਗਰਮੀ ਦੀ ਹੈ ਕਿਉਂਕਿ ਸਵੇਰ ਤੋਂ ਹੀ ਆਪਣੀ ਬਾਰੀ ਦੀ ਅਡੀ ਕਰ ਰਹੀਆਂ ਹਨ ਮਹਿਲਾਵਾਂ ਲਈ ਸਿਰਫ ਇੱਕ ਹੀ ਪੱਖਾ ਸਹਾਰਾ ਹੈ ਜਿਸ ਕਰਕੇ ਮਹਿਲਾ ਮਰੀਜ਼ ਭਾਰੀ ਗਰਮੀ ਦਾ ਸਾਹਮਣਾ ਵੀ ਕਰ ਰਹੀਆਂ ਹਨ ਇਸ ਵੱਲ ਵੀ ਹਸਪਤਾਲ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਦਿਖਾਈ ਦੇ ਰਿਹਾ ਇਨ੍ਹਾਂ ਸਮੱਸਿਆਵਾਂ ਸੰਬੰਧੀ ਹਸਪਤਾਲ ਵਿੱਚ ਇਲਾਜ ਕਰਵਾਉਣ ਆਏ ਮਰੀਜ਼ਾਂ ਨੇ ਦੱਸਿਆ ਕਿ ਭਾਵੇਂ ਕਿ ਸਰਕਾਰ ਵੱਲੋਂ ਦਾਵਾ ਕੀਤਾ ਗਿਆ ਹੈ ਕਿ ਸਰਕਾਰੀ ਹਸਪਤਾਲ ਵਿੱਚ ਸੁਵਿਧਾਵਾਂ ਪ੍ਰਾਈਵੇਟ ਹਸਪਤਾਲ ਨਾਲੋਂ ਜ਼ਿਆਦਾ ਹਨ ਪਰ ਨਾਬਾ ਹਸਪਤਾਲ ਵਿੱਚ ਅਜਿਹੀ ਕੋਈ ਗੱਲ ਦਿਖਾਈ ਨਹੀਂ ਦੇ ਰਹੀ ਹੈ ਉਹਨਾਂ ਦੱਸਿਆ ਕਿ ਜਿੱਥੇ ਇੱਕ ਹੀ ਡਾਕਟਰ ਹੋਣ ਕਰਕੇ ਮਰੀਜ਼ਾਂ ਨੂੰ ਕਈ-ਕਈ ਘੰਟੇ ਆਪਣੀ ਵਾਰੀ ਦੀ ਉਡੀਕ ਕਰਨੀ ਪੈ ਰਹੀ ਹੈ ਉੱਥੇ ਅਲਟਰਾਸਾਉਂਡ ਲਈ ਵੀ ਇੱਕ-ਇੱਕ ਮਹੀਨੇ ਦਾ ਇੰਤਜ਼ਾਰ ਕਰਨਾ ਪੈ ਰਿਹਾ ਹੈ ਮਜ਼ਦੂਰੀ ਉਹਨਾਂ ਨੂੰ ਪ੍ਰਾਈਵੇਟ ਕਲੀਨਿਕਾਂ ਤੋਂ ਮਹਿੰਗੇ ਭਾਅ ਦੇ ਅਲਟਰਾਸਾਉਂਡ ਕਰਵਾਉਣੇ ਪੈ ਰਹੇ ਹਨ ਉਹਨਾਂ ਹਸਪਤਾਲਾਂ ਅੰਦਰ ਬੈਠਣ ਲਈ ਇੰਤਜ਼ਾਮ ਅਤੇ ਗਰਮੀ ਦੇ ਇੰਤਜ਼ਾਮ ਤੇ ਵੀ ਵੱਡੇ ਸਵਾਲ ਖੜੇ ਕੀਤੇ ਹਸਪਤਾਲ ਵਿੱਚ ਇਲਾਜ ਕਰਵਾਉਣ ਆਏ ਮਰੀਜ਼ਾਂ ਅਤੇ ਉਹਨਾਂ ਦੇ ਰਿਸ਼ਤੇਦਾਰਾਂ ਦੀਆਂ ਸਮੱਸਿਆਵਾਂ ਸੰਬੰਧੀ ਮਹਿਲਾ ਹਸਪਤਾਲ ਦੇ ਡਾਕਟਰ ਏਕਤਾ ਅਤੇ ਸਿਵਲ ਹਸਪਤਾਲ ਨਾਬਾ ਦੇ ਸੀਨੀਅਰ ਮੈਡੀਕਲ ਅਫਸਰ ਡਾਕਟਰ ਵੀਨਿੰਗ ਗੋਇਲ ਨਾਲ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਨਾਬਾ ਹਸਪਤਾਲ ਵਿਖੇ ਇੱਕ ਡਾਕਟਰ ਮੈਡੀਕਲ ਸੁੱਟੀ ਤੇ ਹੈ ਜਿਸ ਕਰਕੇ ਇੱਕ ਹੀ ਡਾਕਟਰ ਵੱਲੋਂ ਹਸਪਤਾਲ ਦੇ ਮਰੀਜ਼ਾਂ ਦਾ ਇਲਾਜ ਕੀਤਾ ਜਾ ਰਿਹਾ ਹੈ ਅਲਟਰਾਸਾਉਂਡ ਦੀ ਮਤੀ ਸੰਬੰਧੀ ਉਹਨਾਂ ਕਿਹਾ ਕਿ ਸਿਵਲ ਹਸਪਤਾਲ ਨਾਬਾ ਵਿਖੇ ਇੱਕ ਹੀ ਅ ਅਲਟਰਾਸਾਉਂਡ ਕਰਨ ਵਾਲਾ ਡਾਕਟਰ ਹੈ ਅਤੇ ਇੱਕ ਹੀ ਅਲਟਰਾਸਾਉਂਡ ਦੀ ਮਸ਼ੀਨ ਹੈ ਜਿਸ ਕਰਕੇ ਮਰੀਜ਼ ਜ਼ਿਆਦਾ ਹੋਣ ਕਰਕੇ ਮਜਬੂਰੀ ਬਸ ਉਹਨਾਂ ਨੂੰ ਬਾਦੂ ਸਮਾਂ ਇੰਤਜ਼ਾਰ ਕਰਨਾ ਪੈਂਦਾ ਹੈ। ਉਹਨਾਂ ਦੱਸਿਆ ਕਿ ਸਰਕਾਰ ਵੱਲੋਂ ਗੀਤੂ ਅਲਟਰਾਸਾਉਂਡ ਪ੍ਰਾਈਵੇਟ ਕਲੀਨਿਕ ਨੂੰ ਵੀ ਸਰਕਾਰੀ ਰੇਟ ਤੇ ਅਲਟਰਾਸਾਉਂਡ ਕਰ ਲੈਣ ਦਾ ਹਿਦਾਇਤ ਕੀਤਾ ਗਿਆ ਹੈ। ਜਿਵੇਂ ਲਈ ਮਰੀਜ਼ ਸਰਕਾਰੀ ਹਸਪਤਾਲ ਵਿੱਚੋਂ 200 ਰੁਪਏ ਦੀ ਪਰਚੀ ਕਟਵਾ ਕੇ ਪ੍ਰਾਈਵੇਟ ਕਲੀਨਿਕ ਤੋਂ ਅਲਟਰਾਸਾਉਂਡ ਕਰਵਾ ਸਕਦੇ ਹਨ ਉਹਨਾਂ ਕਿਹਾ ਕਿ ਡਾਕਟਰਾਂ ਦੀ ਘਾਟ ਅਤੇ ਅਲਟਰਾਸਾਉਂਡ ਮਸ਼ੀਨ ਸੰਬੰਧੀ ਉਹਨਾਂ ਨੇ ਉੱਚ ਅਧਿਕਾਰੀਆਂ ਨੂੰ ਵੀ ਕਈ ਵਾਰ ਲਿਖਿਆ ਹੈ ਹੋਰ ਕੀ ਕਹਿਣਾ ਹੈ ਪ੍ਰੇਸ਼ਾਨੀਆਂ ਚੱਲ ਰਹੇ ਮਰੀਜ਼ਾਂ ਦਾ ਅਤੇ ਡਾਕਟਰ ਸਾਹਿਬਾਨ ਦਾ ਉਹ ਦੇਖਦਿਆਂ ਨਾਭਾ ਤੋਂ ਪੱਤਰਕਾਰ ਗੁਰਮੁਖ ਸਿੰਘ ਪੋਜੋ ਮਾਜਰੀ ਦੀ ਵਿਸ਼ੇਸ਼ ਰਿਪੋਰਟ ਕੀ ਨਾਮ ਹੈ ਤੁਹਾਡਾ ਮਰਨੋ ਦਿਲਜੀਤ ਸਿੰਘ ਜੀ ਕਿਸਤਾ ਇਲਾਜ ਕਰਵਾਉਣ ਤੁਸੀਂ ਆਇਆ ਜੀ ਮੈਂ ਆਪਣੀ ਵਾਈਫ ਦਾ ਇਲਾਜ ਕਰਾਉਣਾ ਜੀ ਕੀ ਸਮੱਸਿਆ ਆਈ ਸਾਰੀ ਜੀ ਇੱਥੇ ਅਲਟਰਾਸਾਉਂਡ ਦੀ ਬਹੁਤ ਸਮੱਸਿਆ ਜੀ ਇੱਥੇ ਜੀ ਜੀ ਇੱਕ ਤਾਂ ਹੀ ਅੰਦਰ ਨਹੀਂ ਹੁੰਦੀ ਅਲਟਰਾਸਾਉਂਡ ਜੀ ਜਿਹੜੀ ਰੰਗੀਨ ਅਲਟਰਾਸਾਉਂਡ ਆਈ ਉਹ ਬਾਹਰ ਹੁੰਦੀ ਹੈ ਜੀ ਅੱਛਾ ਜੀ ਬਸ ਇਹੀ ਪ੍ਰੋਬਲਮ ਹੈ ਗਰੀਬ ਬੰਦੇ ਆਈਆਂ ਸੀ ਦਿਹਾੜੀ ਜੋਤੇ ਵਾਲੇ ਇੰਨੇ-ਇੰਨੇ ਮਹਿੰਗੇ ਅਲਟਰਾਸਾਉਂਡ ਕਿੱਥੋਂ ਕਰਾਈਏ ਜੀ ਅਸੀਂ ਸਰਕਾਰ ਤਾਂ ਕਹਿੰਦੀ ਹਸਪਤਾਲਾਂ 'ਚ ਬੜੇ ਸਾਧਨ ਹੋ ਗਏ ਪ੍ਰਾਈਵੇਟ ਤੋਂ ਉੱਪਰ ਹੋ ਗਏ ਕੀ ਲੱਗਦਾ ਵੀ ਰੰਗੀਨ ਅਲਟਰਾਸਾਉਂਡ ਲਈ ਬ ਗਰੀਬ ਬੰਦੇ ਨੂੰ ਜਾਦੇ ਮੁਸ਼ਕਲ ਆਈ ਬਾਹਰੇ ਕਰਾਉਣੀ ਪੈਂਦੀ ਹੈ আল্টراਸਾਉਂਡ ਦਰਜਨਾ ਮਰੀਜ਼ ਰੋਜ਼ ਬਾਹਰ ਜਾ ਰਹੇ ਨੇ ਹਾਂ ਜੀ ਹਾਂ ਬਾਹਰੇ ਹੁੰਦੀ ਹੈ ਬਖਸ ਜ਼ਿਆਦਾਤਰ ਬਾਹਰੀ ਹੁੰਦੀ ਜਿਹੜੇ ਬਲੈਕ ਐਂਡ ਵਾਈਟ আল্টراਸਾਉਂਡ ਨੇ ਉਹਨੂੰ ਕਿੰਨੀ ਕ ਦਿੱਕਤ ਹੋ ਰਹੀ ਹੈ ਹਸਪਤਾਲ ਦੇ ਵਿੱਚ ਉਹਨੂੰ ਕਿੰਨਾ ਟਾਈਮ ਮਿਲ ਰਿਹਾ ਜੀ ਉਹ ਚ ਵੀ ਦਿੱਕਤਾਂ ਆ ਰਹੀ ਹੈ ਜੀ ਆਪਾਂ ਨੂੰ ਕੀ ਦਿੱਕਤਾਂ ਆ ਰਹੀਆਂ ਮਿਲ ਜਾਣ ਦੱਸਿਆ ਉਸ ਨੂੰ ਧੰਨਵਾਦ ਕਿਵੇਂ ਧੰਨਵਾਦ ਕਰ ਰਹੀ ਹਾਂ ਮਿੰਨੇ ਬਾਤ ਰਹੀ ਕਿ ਮਿਲਦੀ ਹੈ ਜੀ ਉਹਦੀ ਤੇ ਉਹ ਚ ਵੀ ਪ੍ਰੋਬਲਮ ਇਹ ਆਉਂਦੀ ਹੈ ਜੀ ਆਪਾਂ ਨੂੰ ਹਾਂ ਕੀ ਲੱਗਦਾ ਕਿਸ ਤਰ੍ਹਾਂ ਦੇ ਹਸਪਤਾਲ ਹੋਣੇ ਚਾਹੀਦੇ ਨੇ ਪੰਜਾਬ ਵਧੀਆ ਹੋਣੇ ਚਾਹੀਦੇ ਨੇ ਜਿੰਨਾ ਸਾਰਾ ਇਲਾਜ ਹੋਣਾ ਚਾਹੀਦਾ ਹੀ ਆਪਾਂ ਨੂੰ ਗਰੀਬ ਬੰਦਿਆਂ ਦਾ ਜੀ ਇਹ ਨਾ ਪ੍ਰੋਬਲਮ ਦਾ ਤੁਸੀਂ ਆਪਣਾ ਇਲਾਜ ਕਰਵਾਣ ਆਏ ਹੋ ਹਾਂਜੀ ਕੀ ਕੀ ਸਮੱਸਿਆ ਹਸਪਤਾਲ ਦੇ ਵਿੱਚ ਖਾਸ ਤੌਰ ਤੇ ਲੇਡੀਜ਼ ਜਨਾਨਾ ਜਿਹੜੇ ਹਸਪਤਾਲ ਉਹਦੇ ਚ ਆ ਰਹੀ ਹੈ ਜੀ ਸਮੱਸਿਆ ਜੀ ਬਸ ਇਹ ਰੰਗੀ ਲਾਟਰੋਸਨ ਕਰਵਾਉਣੀ ਹੈ ਜੀ ਉਹ ਅੰਦਰ ਹੋਣ ਸਕਦੀ ਜੀ ਉਹ ਅੰਦਰ ਹੋ ਨਹੀਂ ਸਕਦੀ ਤੇ ਬਾਹਰ ਬਾਹਰ ਵਾਰੇ ਲਿਖੀ ਹੋਈ ਹੈ 1350 1800 ਤੋਂ ਸਟਾਰਟਿੰਗ ਹੈ 1850 ਰੁਪਏ ਹਾਂਜੀ ਮੈਂ ਇਹ ਦੱਸ ਰਹੀ ਨਹੀਂ ਵਾਰੀ ਅੰਦਰ ਨਹੀਂ ਹੋ ਰਹੀ ਜੀ ਵੀ ਮਹਿਲਾਵਾਂ ਨੂੰ ਬੜੇ ਮੁਸ਼ਕਿਲ ਆਇੜ ਗਰੀਬ ਘਰਦੂਦੀ ਮੇਰਾ ਹਾਂਜੀ ਇਹ ਅੰਦਰ ਹੋਣੀ ਚਾਹੁੰਦੀ ਆ ਰੰਗੀਲੀ ਕੀ ਮੰਗ ਕਰਦੇ ਸਰਕਾਰ ਨੂੰ ਹਸਪਤਾਲ ਸਰਕਾਰੀ ਹਸਪਤਾਲਾਂ ਦੇ ਵਿੱਚ ਕੀ ਕਿਸ ਤਰ੍ਹਾਂ ਦੀ ਮਸ਼ੀਨਰੀ ਹੋਣੀ ਚਾਹੀਦੀ ਵਧੀਆ ਹੋਣੀ ਚਾਹੀਦੀ ਆ ਰੰਗੀਲੀ ਜਿਹੜੀ ਬਲੈਕ ਐਂਡ ਵਾਈਟ ਅਲਟਰਾਸਾਉਂਡ ਲੈ ਕੇ ਕਿੰਨੀ ਕਿ ਮੁਸ਼ਕਿਲ ਆ ਰਹੀ ਕਿੰਨੇ ਕਿ ਡੇਟ ਮਿਲ ਰਹੀ ਆ ਉਹਨਾਂ ਨੂੰ ਉਹ ਮਹੀਨੇ ਬਾਅਦ ਮਿਲਦੀ ਹੈ ਲੇਡੀਜ਼ ਲਈ ਫਿਰ ਬੜਾ ਮੁਸ਼ਕਿਲ ਹੈ ਜਿਹਨਾਂ ਪ੍ਰੈਗਨਨਸੀ ਚ ਜਿਹੜੀ ਲੇਡੀਜ਼ ਹੁੰਦੀਆਂ ਨੇ ਹਾਂਜੀ ਦਿੱਕਤ ਮਹਿਲਾਵਾਂ ਨੂੰ ਸਰਕਾਰੀ ਹਸਪਤਾਲ ਨਾਬਾ ਵਿਖਿਆ ਰਹੀ ਹੈ ਖਾਸ ਤੌਰ ਤੇ ਜਿਹੜੀ ਪ੍ਰੈਗਨੈਂਟ ਲੇਡੀਜ਼ ਜੀ ਸਰ ਪ੍ਰੈਗਨੈਂਟ ਹੈ ਜੀ ਨੂੰ ਜੀ ਇੱਕ ਤਾਂ ਜੀ ਮਤਲਬ ਕਿ ਉਹ ਹੈਡਮ ਮਤਲਬ ਕਿ ਇਕੱਲੇ ਨੇ ਜੀ ਉਹ ਜੀ ਮਤਲਬ ਕਿ ਬਹੁਤ ਜ਼ਿਆਦਾ ਭੇੜ ਹੁੰਦੀ ਹੈਗੀ ਜੀ ਤੇ ਜੀ ਸਾਨੂੰ ਉਥੇ ਇੱਕ ਮਨ ਲ ਕੇ ਬੈਠਣ ਦਾ ਕੋਈ ਹੋਣੀਗਾ ਪ੍ਰਬੰਧ ਨਹੀਂ ਹੈ ਪ੍ਰਬੰਧ ਨਹੀਂ ਹੈ ਗਰਮੀ ਬਹੁਤ ਆ ਜੀ ਪੱਖੇ ਵਗੈਰਾ ਬੋ ਘਟ ਨਹੀਂ ਜੀ ਸੰਖਿਆ ਵਧ ਹੁੰਦੀ ਹੈ ਪੱਖੇ ਘਟਣ ਦੇ ਹਾਂ ਜੀ ਡਾਕਟਰ ਦੀ ਲੋੜ ਹੈ ਇੱਕ ਹੋਰ ਡਾਕਟਰ ਦੀ ਲੋੜ ਹੈ ਹਾਂ ਜੀ ਠੀਕ ਹੈ ਜ਼ਰੂਰਤਾ ਜੀ ਇਹ ਮਨ ਲ ਕੇ ਸਗਲ ਦੀ ਜੀ ਤੇ ਜਿਹੜਾ ਅਲਟਰਾਸਾਉਂਡ ਨੂੰ ਲੈ ਕੇ ਦਿੱਕਤ ਆ ਰਹੀ ਹੈ ਗਰੀਬ ਖਾਸ ਤੌਰ ਤੇ ਗਰੀਬ ਮਹਿਲਾਵਾਂ ਨੂੰ ਕੀ ਉਹ ਸਮੱਸਿਆ ਕੀ ਹੈ ਜੀ ਸਰ ਜੀ ਮਨ ਲ ਕੇ ਅਲਟਰਾਸਾਉਂਡ ਵੈਸੇ ਤਾਂ ਅੰਦਰੋਂ ਬਲੈਕ ਨਵਾਈਟ ਅੰਦਰੋਂ ਹੁੰਦੀ ਆ ਤੇ ਪਰ ਮਨ ਲੈ ਕੇ ਉਹਦੇ ਵਿੱਚ ਟਾਈਮਿੰਗ ਬਹੁਤ ਲੱਗਦੀ ਆ ਕੋਸ ਤਾਂ ਮਨ ਲੈ ਕੇ ਜਿਸ ਦਿਨ ਅਲਟਰਾਸਾਉਂਡ ਹੁੰਦਾ ਸਾਰਾ ਸਾਰਾ ਤਿੰਨ ਫੁੱਟ ਜਾਂਦਾ ਜੀ ਤੇ ਜੀ ਡੇਟ ਮਿਲ ਰਹੀ ਆ ਉੱਗਲੀ ਜੀ ਡੇਟ ਮਿਲ ਰਹੀ ਹੈ ਜੀ 15 ਦਿਨਾਂ ਬਾਅਦ ਹੀਨੇ ਬਾਅਦ ਲੇਕਿਨ ਮਹਿਲਾਵਾਂ ਨੂੰ ਤਾਂ ਮੌਕੇ ਤੇ ਕਰਵਾਣੀ ਪੈਂਦੀ ਹੋਊਗੀ ਖਾਸ ਤੌਰ ਤੇ ਜਿਹੜੇ ਪ੍ਰੈਗਨੈਂਟ ਲੇਡੀਜ਼ ਨੇ ਉਹਨਾਂ ਨੂੰ ਹਾਂਜੀ ਕਰਵਾਉਣੀ ਤਾਂ ਪੈਂਦੀ ਪਰ ਟਾਈਮਿੰਗ ਦਿੰਦੇ ਨੇ ਜੀ ਤੇ ਬਾਹਰੋਂ ਕਰਾ ਰਹੇ ਸਾਰੇ ਜਿਆਦਾ ਇਹ ਜੀ ਅੰਗੀਨ ਕਰਵਾਉਂਦੇ ਨੇ ਬਾਹਰੋਂ ਮਨ ਲੈ ਕੇ ਬਾਕੀ ਜੀ ਮਾਲਕੀ ਅੰਦਰੋਂ ਫਿਰ ਟਾਈਮਿੰਗ ਬਣਾ ਸਰਕਾਰ ਕਹਿੰਦੀ ਹੈ ਵੀ ਹਸਪਤਾਲਾਂ ਚ ਪ੍ਰਾਈਵੇਟ ਕਰਤੇ ਕੀ ਲੱਗਦਾ ਵੀ ਇਹ ਸੁਵਿਧਾਵਾਂ ਹਸਪਤਾਲ ਚ ਹੋਣੀ ਚਾਹੀਦੀਆਂ ਨੇ ਹੋਣੀਆਂ ਤਾਂ ਚਾਹੀਦੀਆਂ ਨੇ ਪਰ ਹੈ ਨਹੀਂ ਗੀਆਂ ਹੈ ਨਹੀਂ ਸੋ ਬਹੁਤ ਮੁਸ਼ਕਿਲ ਆ ਰਹੀ ਸਵੇਰੇ 9 ਵਜੇ ਦੇ ਬੈਠੇ ਆ 12 ਵਜੇ ਨਾਲ ਹੀ ਕੱਲ ਅਲਟਰਾਸਾਉਂਡ ਲਿਖਿਆ ਸੀ ਅਲਟਰਾਸਾਉਂਡ ਕਰਾ ਕੇ ਅਸੀਂ ਆਏ ਦੇਖਣ ਵਾਸਤੇ ਕਹਿੰਦੇ ਮੈਡਮ ਆਪਰੇਸ਼ਨਾਂ ਦੇ ਫਿਰ ਵੀ ਸਾਨੂੰ 1 ਵਜੇ ਗਿਆ ਉੱਥੇ ਵੀ ਸ਼ਾਇਦ ਮੈਡਮ ਮੇਰੇ ਜਾਣਗੇ ਪਰ ਅਸੀਂ ਅੱਜ ਆਏ 9 ਵਜੇ ਦੇ ਆ ਕੇ ਬੈਠੇ ਆ ਬਹੁਤ ਜ਼ਿਆਦਾ ਅਜੇ ਤਾਂ ਭੀੜ ਕੱਢ ਗਈ ਪਹਿਲਾਂ ਬਹੁਤ ਜ਼ਿਆਦਾ ਭੀੜ ਸੀ ਇੱਥੇ ਕਿਉਂ ਅਲਟਰਾਸਾਉਂਡ ਕਿੱਥੋਂ ਅੰਦਰੋਂ ਕਰਾਇਆ ਬਾਰ ਬਾਰ ਅਲਟਰਾਸਾਉਂਡ ਅੰਦਰੋਂ ਕਰਾਇਆ ਸੀ ਉਹ ਡੇਟ ਮਿਲ ਜਾਂਦੀ ਉੱਥੇ ਡੇਟ ਮਹੀਨੇ ਬਾਅਦ ਮਿਲੀ ਸੀ ਮਹੀਨੇ ਬਾਅਦ ਆਇਆ ਸੀ ਨਹੀਂ ਫਿਰ ਜਿਹੜੇ ਲੇਡੀਜ਼ ਪ੍ਰੈਗਨੈਂਟ ਲੇਡੀ ਨੇ ਉਹਨਾਂ ਨੂੰ ਮਹੀਨੇ ਦੀ ਕੋਈ ਦਿੱਕਤ ਨਹੀਂ ਆਉਂਦੀ ਵਿੱਚੋਂ ਕਈ ਵਾਰ ਕੋਈ ਵਿੱਚੇ ਕਈ ਵਾਰੀ ਪ੍ਰੋਬਲਮ ਆ ਜਾਂਦੀ ਪੇਟ 'ਚ ਦਰਦ ਹੋਊਂਗੇ ਫਿਰ ਦਿਖਾਉਨੇ ਆ ਵੀ ਡੇਟ ਸ਼ਾਰਟ ਕਰ ਦੋ ਡੇਟ ਕਰ ਦੇਣੀ ਹੈ ਕਿ ਸ਼ੁਰੂ ਘਾਟ ਫਿਰ ਇਹ ਕਹਿੰਦੇ ਨੇ ਵੀ ਬਾਹਰੋਂ ਕਰਾ ਲਓ ਤੁਸੀਂ ਫਿਰ ਬਾਹਰੋਂ 1800 1900 2000 ਲੈਂ ਇਸ ਕਰਕੇ ਫਿਰ ਗਰੀਬੰਦਾ ਕਿੱਥੇ ਜਾਏਗਾ ਇੱਥੇ ਹੀ ਆਊਗਾ ਧੱਕੇ ਖਾ ਕੇ ਸਰਕਾਰ ਦਾਵਾ ਕਰਦੀ ਹੈ ਸਰਕਾਰੀ ਹਸਪਤਲ ਪ੍ਰਾਈਵੇਟ ਤੋਂ ਵਧੀਆ ਨੇ ਕੀ ਲੱਗਦਾ ਵੀ ਕਿਸ ਤਰ੍ਹਾਂ ਦੀ ਸਹੂਲਤਾਂ ਨੇ ਨਹੀਂ ਪੈਸੇ ਵਜੋਂ ਤਾਂ ਆਪਾਂ ਕਹਿੰਦੇ ਫ੍ਰੀ ਹੈ ਤੇ ਸਾਰਾ ਕੁਝ ਬਟ ਜਿਹੜਾ ਟਾਈਮ ਖਰਾਬ ਹੁੰਦਾ ਬੰਦੇ ਦਾ ਉਹ ਉਹਦੀ ਪਰਭਾਈ ਨਹੀਂ ਹੋ ਸਕਦੀ ਅਸੀਂ ਕੰਮ ਦਿਹਾੜੀ ਤੋੜ ਕੇ ਆਏ ਇੱਥੇ 9 ਵਜੇ ਜਾਣਾ ਹੁੰਦਾ ਕੰਮ ਤੇ 9 ਵਜੇ ਦਾ ਮਣਾ ਇੱਥੇ ਆਇਆ ਆਇਆ ਫਿਰ ਕੰਮ ਤੇ ਜਾਊਗਾ ਫਿਰ ਉੱਥੋਂ ਗਾਣਾ ਪਹਿਣਗੀਆਂ ਵੀ ਕਿੱਥੇ ਸੀ ਇਹਨਾਂ ਟਾਈਮ ਤੁਸੀਂ ਇੱਥੇ ਇਹੀ ਕੋ ਜਾ ਹੋਰ ਕੁਝ ਨਹੀਂ ਹੈ ਇੱਥੇ ਪੀੜ ਬਹੁਤ ਹੈ ਇੱਥੇ ਡਾਕਟਰ ਦੀ ਵੀ ਕਾਰਟ ਆ ਤੇ ਮਸ਼ੀਨ ਦੀ ਵੀ ਕਾਰਟ ਇੱਕ ਮਸ਼ੀਨ ਦੀ ਵੀ ਕਾਰਟ ਆ ਡਾਕਟਰ ਇੱਥੇ ਦੋ ਜਾਂ ਤਿੰਨ ਹੋਣੇ ਚਾਹੀਦੇ ਨੇ ਇੱਕ ਡਾਕਟਰ ਆ ਇੱਥੇ ਇੱਕ ਦੋ ਹੋਰ ਹੋਣੇ ਚਾਹੀਦੇ ਜਿਹੜੀ ਉਹ ਅਲਟਰਾਸਾਊਂਡ ਮਸ਼ੀਨ ਉਹ ਵੀ ਇੱਕੋ ਹੀ ਆ ਇੱਕੋ ਆ ਉਹ ਸਿੰਗਲ ਆ ਅੱਧੇ ਪੇਸ਼ੰਟ ਦਾ ਵੀ ਅੱਧੇ ਸਰਕਾਰ ਦਾ ਵੀ ਅੱਧੇ ਸਰਕਾਰ ਦਾ ਵੀ ਅੱਧੇ ਪੇਸ਼ੰਟ ਦਾ ਹੈ ਨਾ ਕੋਈ ਨਹੀਂ ਅੱਛਾ ਪਤਾ ਕੀ ਹੈ ਰਜਿੰਦਰਾ ਚ 9200 ਦੀ ਐਵਰੇਜ ਰਹਿੰਦੀ ਹੈ ਆਪਣੀ ਜੀ ਤੇ ਕੋਈ ਕੋਈ ਦਿਨ ਤਾਂ ਮਤਲਬ 100 ਵੀ ਕ੍ਰਾਸ ਕਰ ਕਰ ਰਿਹਾ ਮੁਸ਼ਕਿਲ ਆ ਰਹੀ ਹੈ ਮਰੀਜ਼ਾਂ ਨੂੰ ਥੋੜਾ ਜਿਹਾ ਬਾਹਰ ਵੇਟ ਕਰਨ ਦੀ ਥੋੜਾ ਜਿਹਾ ਕਾਫੀ ਸਵੇਰੇ ਆਉਂਦੇ ਨੇ ਦੁਪਹਿਰ ਤੱਕ ਉਮਦ ਬਾਰੀਆਂ ਆਉਂਦੇ ਕੀ ਲੱਗਦਾ ਮੈਡਮ ਕਿਸ ਹੱਲ ਕੀ ਹੈ ਡਾਕਟਰ ਇੱਕੋ ਤੁਸੀਂ ਕੱਲੀ ਹੋ ਹਾਂਜੀ ਮੈਂ ਕੱਲੀ ਹਾਂ ਤੇ ਹਾਲ ਤਾਂ ਇਹੀ ਹੈ ਵੀ ਅਸੀਂ ਸਾਰੇ ਅੰਡਰ ਸਟਾਫਡ ਹਾਂ ਡਾਕਟਰਸ ਵੀ ਸਟਾਫ ਨਰਸਿਸ ਵੀ ਤੇ ਮਤਲਬ ਜੇ ਜ਼ਿਆਦਾ ਡਾਕਟਰ ਹੋਣਗੇ ਤਾਂ ਸ਼ਾਇਦ ਜ਼ਿਆਦਾ ਅਸੀਂ ਛੇਤੀ ਛੇਤੀ ਪੇਸ਼ੈਂਟ ਦੇਖ ਸਕਾਂਗੇ ਮੈਡਮ ਅਲਟਰਾਸਾਉਂਡ ਦੀ ਡੇਟ ਬੜੀ ਲੰਬੀ ਮਿਲਦੀ ਹੈ ਮਹੀਨਾ ਮਹੀਨਾ ਲੋਕਾਂ ਨੂੰ ਇੰਤਜ਼ਾਰ ਕਰਨਾ ਪੈਂਦਾ ਹੈ ਮਜਬੂਰੀ ਚ ਪ੍ਰਾਈਵੇਟ ਕਰਨਾ ਪੈ ਰਿਹਾ ਕੀ ਲੱਗਦਾ ਬਣੂ ਮਸ਼ੀਨ ਦੀ ਗਿਣਤੀ ਘਟਾਉਣ ਦਾ ਚ ਕੀ ਦਿੱਕਤ ਕਿੱਥੇ ਆ ਰਹੀ ਹੈ ਪੇਸ਼ੈਂਟ ਲੋਡ ਬਹੁਤ ਜ਼ਿਆਦਾ ਹੈ ਇੱਕ ਤਾਂ ਤੇ ਮਤਲਬ ਡਾਕਟਰ ਵੀ ਘਟਨੇ ਤੇ ਉਸ ਕਰਕੇ ਹੋ ਸਕਦਾ ਵੀ ਪੇਸ਼ੈਂਟ ਨੂੰ ਲੇਟ ਡੇਟ ਮਿਲਦੀ ਹੋਵੇ ਇਹ ਪ੍ਰੋਬਲਮ ਆ ਰਹੀ ਹੈ ਮੈਂ ਕੋਈ ਲਿਖ ਕੇ ਭੇਜਿਆ ਕੋਈ ਗਵਰਨਮੈਂਟ ਨੂੰ ਕਦੀ ਤੁਸੀਂ ਕਿਹਾ ਅਪੀਲ ਕੀਤੀ ਵੀ ਸ਼ਾਇਦ ਵੀ ਥੋੜੀ ਮਸ਼ੀਨ ਬਿਲਕੁਲ ਇਹ ਤਾਂ ਮਤਲਬ ਇਹ ਤਾਂ ਰੂਟੀਨ ਚ ਜਾਂਦੀਆਂ ਹੀ ਨਹੀਂ ਕੰਪਲੇਂਟਸ ਆਪਣੀਆਂ ਇਹਦੇ ਬਾਰੇ ਤੁਹਾਨੂੰ ਜ਼ਿਆਦਾ ਜਾਣਕਾਰੀ ਐਸਾ ਮੈਂ ਮੈਮ ਦੇ ਦੇਣਗੇ ਵੈਸੇ ਪਰ ਮੇਨ ਆਪਣਾ ਜਿਹੜਾ ਪ੍ਰੋਬਲਮ ਆਉਂਦੀ ਹੈ ਉਹ ਹੈਗੀ ਵੀ ਅਸੀਂ ਸਾਰੇ ਅੰਡਰ ਸਟਾਫ ਹਾਂ ਵੀ ਇੱਕ ਇੱਕ ਗਾਇਨਕੋਲੋਜਿਸਟ ਹੈ ਇੱਕ ਰੇਡੀਓਲੋਜਿਸਟ ਹੈ ਇੱਕ ਤੇ ਇਸ ਕਰਕੇ ਪੇਸ਼ੈਂਟ ਉਸੇ ਸਾਹਮਣੇ ਜਾਂਦਾ ਹੈ ਇੱਕ ਇੱਕ ਡਾਕਟਰ ਦੇ ਮਨ ਇੱਕ ਡਾਕਟਰ ਨੂੰ ਜਿੰਨੇ ਪੇਸ਼ੈਂਟ ਦੇਖਣੇ ਚਾਹਦੇ ਨੇ ਉਹਦੇ ਅਕੋਰਡਿੰਗ ਪੇਸ਼ੈਂਟ ਬਹੁਤ ਜ਼ਿਆਦਾ ਆਪਣੇ ਕੋਲ ਮਨ ਕਲਰ ਅਲਟਰਾਸਾਉਂ ਲੈ ਕੇ ਕੀ ਦਿੱਕਤ ਆ ਰਹੀ ਹੈ ਕਲਰ ਬੜਾ ਮਹਿੰਗਾ 18-1900 ਪਰ ਪੇਸ਼ੈਂਟ ਗਰੀਬ ਬੰਦਾ ਨਾਲ ਨਹੀਂ ਲਗਾ ਸਕਦਾ ਪਰ ਲਗਾਉਣਾ ਪੈ ਰਿਹਾ ਕੀ ਲੱਗਦਾ ਮਨ ਪ੍ਰਾਈਵੇਟ ਕਿਉਂ ਮਜਬੂਰ ਹੋਣਾ ਪੈ ਰਿਹਾ ਪੇਸ਼ ਇਸ ਬਾਰੇ ਤੁਹਾਨੂੰ ਜ਼ਿਆਦਾ ਜਾਣਕਾਰੀ ਵੈਸੇ ਅਲਟਰਾਸਾਉਂ ਵਿਭਾਗ ਜੀ ਮਿਲੂਗੀ ਪਰ ਆਹੀ ਰੋਲਾ ਵੀ ਵੀ ਡੇਢ ਲੰਬੀ ਮਿਲਦੀ ਹੈ ਸਰਕਾਰੀ ਹੈ ਨਹੀਂ ਇਸਨਾਂ ਪੇ ਕਲਰ ਇਹ ਸਰ ਨੂੰ ਪਤਾ ਕਰਨਾ ਪੈਣਾ ਤੁਹਾਨੂੰ ਸਰ ਤੋਂ ਕੁਝ ਨਹੀਂ या एस एम ओ मैम ज्यादा बैटर दस देंगे मैडम सरकारी हस्पताल गायनी वार्ड बड़ी दिक्कत आ रही है मरीजों को इंतजार करना पड़ रहा की की है दिक्कत है डॉक्टर क्यों घट है दूसरे डॉक्टर साढ़े ना डॉक्टर लिपसी गोयल मटनटी लीवते ने। ਕਿਸਮਤਾ ਕੋਈ ਹੱਲ ਹੋ ਕੋਈ ਡਾਕਟਰ ਦੀ ਕਿਸੇ ਡਿਊਟੀ ਕੇ ਹਾਲ ਲਿਖ ਕੇ ਭੇਜਿਆ ਪਾਉਂਦੇ ਨਹੀਂ। ਇਹ ਸੜੇ ਉਹ ਇੱਕ ਡਾਕਟਰ ਵਧੀਆ ਕੰਮ ਕਰ ਰਹੇ ਨੇ, ਬਾਕੀ ਸਾਡੇ ਉੱਪਰ ਸਿਵਲ ਸਰਜਨ ਸਰ ਨੂੰ ਪਤਾ ਹੈ। ਦੂਸਰੇ ਡਾਕਟਰ ਤੋਂ ਮਣੂ ਅਲਟਰਾਸਾਉਂਡ ਨੂੰ ਇੱਕ ਬੜੀ ਦਿੱਕਤ ਆ ਰਹੀ ਹੈ। ਅਲਟਰਾਸਾਉਂਡ ਮਰੀਜ਼ਾਂ ਨੂੰ ਮਹੀਨਾ-ਮਹੀਨਾ ਇੰਤਜ਼ਾਰ ਕਰਨਾ ਪੈ ਰਿਹਾ ਹੈ। ਪ੍ਰਾਈਵੇਟ ਕਰਵਾਉਣਾ ਪੈ ਰਿਹਾ ਹੈ ਮਹਿੰਗੇ ਭਾਅ ਦਾ। ਮੈਡਮ ਇਸ ਦਾ ਕੋਈ ਹੱਲ ਵਿਭਾਗ ਵੱਲੋਂ ਕੀਤਾ ਗਿਆ? ਇਸ ਵੱਲੋਂ ਵਿਭਾਗ ਵੱਲੋਂ ਇਹ ਕੀਤਾ ਗਿਆ ਕਿ ਅਸੀਂ ਗੀਤੂ ਨਰਸਿੰਗ ਹੌਨ ਇਨ ਪੈਨਲ ਕੀਤਾ ਹੈ ਤੇ ਉਹਦੀ ਜਿਹੜੀ ਸਰਕਾਰੀ ਫੀਸ ਹੈ ਜਮ੍ਹਾਂ ਹਸਪੀਟਲ 'ਚ ਮੈਡਮ ਪੇਸ਼ੈਂਟ ਨੂੰ ਜਿਹੜੇ ਕਲਰ ਅਲਟਰਾਸਾਉਂਡ ਉਹ ਨੂੰ ਵੀ ਬੜੀ ਦੀ ਉਤਾਰੀ 18 1900 ਪਰ ਲਗਾਉਣਾ ਪੈ ਰਿਹਾ ਪੇਸ਼ੈਂਟ ਨੂੰ ਕਲਰ ਅਲਟਰਾਸਾਉਂਡ ਸਾਡੇ ਕੋਲ ਨਹੀਂ ਹੈ ਮੈਡਮ ਉਹਦਾ ਵੀ ਬਾਹਰੋਂ ਕੋਈ ਸਲੈਸ ਹੋ ਸਕਦਾ ਅਗਰ ਤੁਸੀਂ ਕਰਾ ਲਈ ਨਹੀਂ ਉਹ ਸਾਡੇ ਕੋਲ ਸਿੰਪਲ ਦੂਸਰੇ ਅਲਟਰਾਸਾਉਂਡ ਹੈ ਉਹਦੀ ਡਿਮਾਂਡ ਭੇਜੀ ਕੋਈ ਔਰਜਿੰਦਰਾ ਹਸਪਤਲ ਚਾ ਕਰਵਾ ਸਕਦਾ ਹੈ ਪੇਸ਼ੈਂਟ ਜਾ ਕੇ ਔਰਜਿੰਦਰਾ ਚਾ ਹਾਂ ਟਾਈਮਿੰਗ ਦੀ ਬੜੀ ਮੈਨੂੰ ਮੈਨੂੰ ਉੱਥੇ ਵੀ ਟਾਈਮ ਕਾਫੀ ਲੰਬਾ ਮਿਲ ਰਿਹਾ ਨਹੀਂ ਔਰਜਿੰਦਰਾ ਅਸੀਂ ਭੇਜ ਸਕਦੇ ਹਾਂ ਰੈਫਰ ਕਰਕੇ ਸਾਡੇ ਡਾਕਟਰ ਤ੍ਰਿਜਿੰਦਰਾ ਚੋ ਦੇ ਪੂ 北京。